ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਦੇਸੀ ਤਰੀਕੇ ਨਾਲ ਗੁਣੀਆਂ ਕੱਢਣਾ ਸਿੱਖਣਾ ਹੈ। ਦੇਸੀ ਤਰੀਕੇ ਨਾਲ, ਜਿਵੇਂ ਆਮ ਮਿਸਤਰੀ ਗੁਣੀਆਂ ਕੱਢਣਾ ਮੰਨ ਲਓ ਔਖਾ ਹੁੰਦਾ ਗੁਣੀਆਂ, ਤੇ ਕਈ ਵਾਰੀ ਗੁਣੀਏ ਦਾ ਪਤਾ ਵੀ ਨਹੀਂ ਹੁੰਦਾ। ਇੱਕ ਦੋ ਗੁਣੀਏ ਦਾ ਪਤਾ ਹੁੰਦਾ ਵੀ ਚਲੋ ਆਪਾਂ ਇਹ ਹਿਸਾਬ ਨਾਲ ਕੱਢ ਲਈਏ, ਇਹ ਹਿਸਾਬ ਨਾਲ ਕੱਢ ਲਈਏ। ਅੱਜ ਬਰੀਕੀ ਨਾਲ ਦੱਸਦੇ ਹਾਂ ਵੀ ਗੁਣੀਆਂ ਕਿਸ ਹਿਸਾਬ ਨਾਲ ਕੱਢਣਾ ਹੈ। ਛੋਟੇ ਛੋਟੇ ਤੋਂ ਲੈ ਕੇ ਵੱਡੇ ਏਰੀਏ ਤੱਕ, ਛੋਟੇ ਏਰੀਏ ਤੋਂ ਲੈ ਕੇ ਵੱਡੇ ਏਰੀਏ ਤੱਕ ਕਿੰਨੇ ਦਾ ਗੁਣੀਆਂ ਤੁਸੀਂ ਕੱਢਣਾ, ਆਹ ਤਰੀਕਾ ਅਸੀਂ ਅੱਜ ਪੇਪਰ ਤੇ ਲਿਖਾਂਗੇ, ਤੁਸੀਂ ਨੋਟ ਕਰਦੇ ਜਾਇਓ। ਜੇ ਬਾਈ ਕਿਸੇ ਨੂੰ ਗੁਣੀਆਂ ਨਹੀਂ ਕੱਢਣਾ ਆਉਂਦਾ ਤਾਂ ਉਹ ਤਰੀਕਾ ਵੀ ਸਿੱਖ ਲਿਓ। ਇੱਕ ਤਰੀਕਾ ਹੈਗਾ 3 4 5। ਇਹ ਜਿਹੜਾ ਨਾ 3 4 5, ਮੰਨ ਲਓ 3 ਤੇ 3, 4 ਤੇ ਆ 5, ਠੀਕ ਹੈ। ਇਹਦਾ 3, ਇੱਕ ਪਾਸੇ ਦਾ 3 ਹੋਣਾ ਚਾਹੀਦਾ ਏਰੀਆ ਤੇ ਇੱਕ ਪਾਸੇ ਦਾ 4 ਹੋਣਾ ਚਾਹੀਦਾ। ਹੁਣ ਤੁਹਾਨੂੰ ਮੈਂ ਪੂਰਾ ਡਿਟੇਲ 'ਚ ਦੱਸ ਦਿੰਦਾ। ਮੰਨ ਲਓ ਆ ਇੱਕ 3 ਫੁੱਟ ਲੰਮੀ ਹੋ ਗਈ ਦੀਵਾਰ, ਆ ਹੋ ਗਿਆ ਮੰਨ ਲਓ 4 ਫੁੱਟ, ਤੇ ਇਹਦਾ ਜਿਹੜਾ ਗੂਣੀਆਂ ਚੈੱਕ ਕਰਨਾ, ਇਹ ਗੂਣੀਆਂ ਚੈੱਕ ਕਰਨਾ ਜਿਹੜਾ ਇਹਦਾ ਹੋਣਾ ਚਾਹੀਦਾ 5, ਠੀਕ ਹੈ। ਇਹਦਾ 5 ਹੋਊਗਾ, ਠੀਕ ਹੈ। ਇਹ ਜਿਹੜਾ ਚੈੱਕ ਕਰਨਾ, ਜੇ 5 ਨਹੀਂ ਹੈਗਾ ਪੂਰਾ ਪ੍ਰੋਪਰ ਤਾਂ ਇਹ ਗੁਣੀਆਂ ਗਲਤ ਹੋਊਗਾ। ਇਹ ਆਪਾਂ ਕਰ ਸਕਦੇ ਹਾਂ, ਛੋਟਾ ਰੂਮ ਬਣਾਉਣਾ ਹੋਵੇ, ਮੰਨ ਲਓ 10 ਬਾਈ 10 ਤੱਕ ਆਪਾਂ ਇਹ ਗੁਣੀਆਂ ਕੱਢਾਂਗੇ ਤਾਂ ਓਕੇ ਆ ਜਾਣਾ, ਠੀਕ ਹੈ। ਦਾ 5 4 ਤੋਂ ਜੇ ਬਾਥਰੂਮ ਵੀ ਬਣਾਉਣਾ ਹੋਵੇ, ਬਾਥਰੂਮ ਹੋ ਗਿਆ 5 4 ਦਾ ਹੋ ਗਿਆ, ਤੇ ਉਹ ਤੋਂ ਉੱਤੇ 10 ਫੁੱਟ ਤੱਕ ਆਪਾਂ ਇਹਨੂੰ 10 ਫੁੱਟ ਤੱਕ ਕੱਢ ਸਕਦੇ ਹਾਂ ਗੁਣੀਏ ਨੂੰ, ਠੀਕ ਹੈ, 10 ਫੁੱਟ। ਤੇ ਅੱਗੇ ਆ ਜਾਓ, ਅੱਗੇ ਇਸ ਤੋਂ ਵੱਡਾ ਹੋਵੇ, ਮੰਨ ਲਓ ਵੀ 12 20 ਤੱਕ ਆਪਾਂ ਗੁਣੀਆਂ ਕੱਢਣਾ, ਤੇ ਇਹਦਾ ਇੱਕ ਮੰਨ ਲਓ ਅੱਡ ਅੱਡ ਤਰੀਕੇ ਨਾਲ ਹੋਊਗਾ ਸਾਰਾ। ਜਿਵੇਂ ਜਿਵੇਂ ਵੱਡਾ ਹੋਈ ਜਾਊਗਾ ਏਰੀਆ, ਉਸ ਹਿਸਾਬ ਨਾਲ ਗੁਣੀਏ ਦਾ ਮਾਪ ਵੀ ਵਧਿਆ ਜਾਊਗਾ। ਤੇ ਆਹ ਮੰਨ ਲਓ ਆਪਾਂ 20 ਫੁੱਟ ਤੱਕ ਮਾਪਣਾ ਹੈ, 20 ਫੁੱਟ ਤੱਕ ਮਾਪਣਾ ਹੈ ਤਾਂ ਮੰਨ ਲਓ 9 12 15, ਠੀਕ ਹੈ, 9 12 15, ਠੀਕ ਹੈ। ਇਹ ਹੁਣ ਇਸੇ ਤਰੀਕੇ ਨਾਲ ਹੀ ਜਿਵੇਂ ਆ ਆ ਗਿਆ 12, 9 ਲਾ ਲਓ ਤੁਸੀਂ, 9, ਆ ਆ ਗਿਆ 12, ਠੀਕ ਹੈ। ਤੇ ਆਹ ਸਾਈਡ ਇਹਦੀ ਆਉਣੀ ਹੈ 15, ਠੀਕ ਹੈ। ਹੁਣ ਕੈਮਰੇ ਨਾਲ ਤੁਸੀਂ ਬਰੀਕੀ ਨਾਲ ਦੇਖ ਲਓ, ਜੇ ਏਰੀਆ ਵੱਡਾ ਹੋ ਗਿਆ, ਮੰਨ ਲਓ ਇਹ ਆਪਾਂ ਰੂਮ ਦਾ ਏਰੀਆ ਵੱਡਾ ਹੋ ਗਿਆ, ਮੰਨ ਲਓ ਇਹ ਹੋ ਗਿਆ ਆਪਣਾ 20 ਫੁੱਟ ਤੱਕ ਲੰਬਾਈ ਚੌੜਾਈ ਆਪਾਂ 20 ਬਾਈ 20 ਹੈਗਾ, ਮੰਨ ਲਓ 20 ਬਾਈ 20 ਹੈਗਾ, ਤਾਂ ਇਹਦਾ ਗੁਣੀਆਂ ਆਪਾਂ ਇਹੀ 9 12 ਦਾ ਕੱਢਣਾ ਪੈਣਾ। ਜੇ ਆਪਾਂ ਕੱਢਤਾ ਆਹ ਵਾਲਾ ਛੋਟਾ, ਕਿਉਂਕਿ ਇਹ ਨਾਪ ਜਦੋਂ ਆਪਾਂ ਸੂਤ ਮਾਰਾਂਗੇ, ਇਹਨੇ ਤਾਂ ਆਪਦੇ ਛੋਟੇ ਏਰੀਏ ਦੇ ਹਿਸਾਬ ਨਾਲ ਸਹੀ ਆ ਜਾਣਾ ਇਹਦਾ, ਤੇ ਇਹਦਾ ਵੱਡਾ ਲੰਮਾ ਸੂਤ ਹੋ ਜਾਊਗਾ, ਲੰਮੀ ਦੀਵਾਰ ਹੋ ਜਾਊਗੀ, ਉਹਦੇ ਤੇ ਫਰਕ ਆ ਜਾਣਾ ਹਲਕਾ। ਤੇ ਇਹ ਤੋਂ ਚੰਗਾ ਹੁੰਦਾ ਵੀ ਆਪਾਂ ਥੋੜ੍ਹਾ ਗੁਣੀਏ ਦਾ ਸਾਈਜ਼ ਵਧਾ ਦਈਏ। ਦੂਜੀ ਗੱਲ ਵੀ ਆਪਾਂ ਤੀਜੇ ਪੁਆਇੰਟ ਤੇ ਜੇਕਰ ਆਪਾਂ ਕੱਢਦੇ ਹਾਂ ਗੁਣੀਆਂ ਵੀ 20 ਫੁੱਟ ਤੋਂ ਵੀ ਉੱਚਾ ਹੋ ਜਾਵੇ, 20 ਫੁੱਟ ਤੋਂ ਵੀ ਉੱਚਾ ਹੋ ਜਾਵੇ, ਫਿਰ ਮੰਨ ਲਓ 20 ਤੋਂ ਆਪਾਂ 30 ਫੁੱਟ ਹੋ ਗਿਆ ਪਲਾਟ, 30 ਹੋ ਗਿਆ ਤੇ 12 16 20, ਮੰਨ ਲਓ ਆਪਣਾ ਪਲਾਟ ਹੋ ਗਿਆ 30 ਫੁੱਟ, ਆ ਮੰਨ ਲਓ 30 ਫੁੱਟ ਦਾ ਹੋ ਗਿਆ, ਤੇ ਇਹਦਾ ਆਪਾਂ ਗੁਣੀਆਂ ਕੱਢਾਂਗੇ, ਇਹਦਾ ਗੁਣੀਆਂ ਕੱਢਾਂਗੇ ਆਪਾਂ 12 16 20, ਠੀਕ ਹੈ। ਆ ਗਿਆ 12 16 20, ਠੀਕ ਹੈ। ਇਹ ਹੁਣ ਹੋ ਗਿਆ ਏਰੀਆ 12 16, ਇਹ ਹੁਣ ਨਾਪਿਆ ਜਾਊਗਾ 20, ਕਿਉਂਕਿ ਇਹ 30 ਫੁੱਟ ਏਰੀਆ ਤੱਕ, 30 ਫੁੱਟ ਏਰੀਆ ਤੱਕ ਆਪਾਂ ਇਹ ਗੁਣੀਆਂ ਕੱਢ ਸਕਦੇ ਹਾਂ। ਇਹਦੇ ਉੱਤੇ ਆ ਗਿਆ, ਇਸ ਤੋਂ ਵੀ ਵੱਡਾ ਹੋ ਜੇ, ਕਈ ਵਾਰੀ ਹੋ ਜਾਂਦਾ ਪਲਾਟ 50 ਬਾਈ 50 ਦਾ ਵੀ ਆਪਾਂ ਨੂੰ ਗੁਣੀਆਂ ਕੱਢਣਾ ਪੈ ਜਾਂਦਾ, ਠੀਕ ਹੈ, 50 ਬਾਈ 50 ਦਾ। ਤੇ ਉਹਦੇ 'ਚ ਮੰਨ ਲਓ 50 ਬਾਈ 40 ਤੱਕ ਮੰਨ ਲਓ ਕੱਢਣਾ ਹੋਵੇ, 50 ਬਾਈ 40 ਤੱਕ ਕੱਢਣਾ ਹੋਵੇ ਤਾਂ ਆਪਾਂ ਤਿੰਨ ਪ੍ਰਕਾਰ ਦੇ ਦੱਸਤੇ, ਚੌਥੇ ਪ੍ਰਕਾਰ ਦਾ, ਠੀਕ ਹੈ। 15 20 25, ਇਹ ਹੋ ਗਿਆ 15 20 25, ਠੀਕ ਹੈ, ਵੀ 15 20 25, ਇਹਦਾ 15 20 25 ਆਉਣਾ ਚਾਹੀਦਾ, ਠੀਕ ਹੈ। ਆਹੀ ਸੇਮ ਨਾਪ ਐਵੇਂ ਦੇ ਐਵੇਂ ਹੀ ਤਰੀਕਾ ਨਾਪਣਾ ਸਾਰਾ। ਹੁਣ ਇਹ ਆ ਗਿਆ 15, ਇਹ ਆ ਗਿਆ 20 ਤੇ ਆ ਹੋਣਾ ਚਾਹੀਦਾ 25, ਠੀਕ ਹੈ। ਇਹ ਹੋ ਗਿਆ ਹੁਣ 40 ਫੁੱਟ ਤੱਕ। ਹੁਣ 50 60 ਫੁੱਟ ਦਾ ਵੀ ਪਲਾਟ ਲੰਮਾ ਹੁੰਦਾ ਹੈ ਵੀ ਕਿੱਲੇ ਤੱਕ ਹੀ ਆਪਾਂ ਨੂੰ ਗੂਣੀਆਂ ਕੱਢਣਾ ਪੈ ਜਾਵੇ। ਫੇਰ ਆ ਜਾਂਦਾ 30 40 50, 30 40, 30 40 50, ਠੀਕ ਹੈ, 30 40 50 ਹੋ ਗਿਆ, ਠੀਕ ਹੈ। ਸੇਮ ਨਾਪ ਉਵੇਂ ਦੇ ਉਵੇਂ ਗੁਣੀਆਂ ਕੱਢਣਾ, ਉਹੀ ਤਰੀਕਾ, ਪਰ ਆਪਾਂ ਇਹਦਾ ਏਰੀਆ ਵਧਣ ਕਰਕੇ ਨਾਪ ਵੱਧ ਜਾਣਾ।
30 ਹੋ ਗਿਆ। ਆ ਜਿਹੜਾ ਮਰਜ਼ੀ ਉਲਟਾ ਸਿੱਧਾ ਕਰ ਲਓ, 30 ਇੱਧਰ ਕਰ ਲਓ, ਭਾਵੇਂ 30 ਇੱਧਰ ਕਰ ਲਓ, ਆ ਨਾਪ ਅੱਡੋ ਅੱਡ ਹੋਣਾ ਚਾਹੀਦਾ। 40 ਆ ਆ ਗਿਆ, 40 ਤੇ ਆ ਆ ਗਿਆ, ਆ ਆਉਣਾ ਚਾਹੀਦਾ 50 ਪੂਰਾ। ਇਹ 60 ਫੁੱਟ ਤੱਕ ਪਲਾਟ ਜਿਵੇਂ ਨੋਰਮਲ ਮਿਸਤਰੀ ਕੰਮ ਕਰਦੇ ਆ, ਉਸੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਤਾ ਗੁਣੀਆਂ। ਬਾਥਰੂਮ ਮਕਾਨ ਤੱਕ ਕਰਨਾ ਹੋਵੇ 5-10 ਫੁੱਟ ਤੱਕ ਤਾਂ 3, 4, 5 ਤੱਕ ਚੱਲ ਜੂਗਾ। ਉਹ ਤੋਂ ਵੱਧ ਗਿਆ ਏਰੀਆ, 20 ਫੁੱਟ ਆ ਗਿਆ, ਫਿਰ 9, 12, 15 ਦਾ ਏਰੀਆ, 15 ਦਾ ਗੁਣੀਆਂ ਕੱਢਿਆ ਜਾਣਾ। ਫਿਰ ਉਹ ਤੋਂ ਵੀ ਏਰੀਆ ਵੱਧ ਜਾਂਦਾ, ਫਿਰ 12, 16, 20 ਦਾ, ਫਿਰ ਉਸ ਤੋਂ ਵੀ ਵੱਧ ਜਾਂਦਾ, ਫਿਰ 15, 20, 25 ਦਾ। ਜੇ ਐਂਡ ਮੰਨ ਲਓ ਪੂਰੇ ਪਲਾਟ ਦਾ ਵੀ ਗੁਣੀਆਂ ਕੱਢਣਾ ਆਪਾਂ 60 ਬਾਈ 60 ਦੀ, ਆਪਾਂ ਮੰਨ ਲਓ 60 ਬਾਈ 60 ਦਾ ਆਪਾਂ ਮਕਾਨ ਬਣਾਉਂਦੇ ਆ, 60 ਬਾਈ 60 ਦੀ ਕੋਠੀ ਬਣਾਉਂਦੇ ਆ। ਮਿਸਤਰੀ ਭਰਾਵਾਂ ਨੂੰ ਮੰਨ ਲਓ ਇਹ ਚੀਜ਼ ਦੀ ਲੋੜ ਹੁੰਦੀ ਵੀ ਆਪਾਂ ਗੁਣੀਆਂ ਕਿਵੇਂ ਦਾ ਕੱਢੀਏ। ਇਹ ਪੰਜਾਬੀ 'ਚ ਵੀਡੀਓ ਤਾਂ ਬਣਾਉਣੀ ਵੀ ਹੈ, ਆਪਾਂ ਬਣਾਈ ਤਾਂ ਦੇਸੀ ਜਿਹੇ ਤਰੀਕੇ ਨਾਲ ਆ ਵੀ ਦੇਸੀ ਮਿਸਤਰੀ ਦੇਸੀ ਤਰੀਕੇ ਨਾਲ ਸਮਝਦੇ ਆ। ਵੀ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਮਿਸਤਰੀ ਭਰਾਵਾਂ ਦਾ ਹੀ ਚੈਨਲ ਹੈ, ਮੈਂ ਆਪ ਮਿਸਤਰੀ ਆ ਤੇ ਇਸੇ ਤਰੀਕੇ ਨਾਲ ਮੈਨੂੰ ਜਿਹੜਾ ਜਿੰਨੀ ਕੁ ਨੌਲੇਜ ਹੈ ਓਨਾ ਕੁ ਮੈਂ ਦੱਸਦਾ ਵੀ ਮੰਨ ਲਓ ਕਈ ਵਾਰੀ ਮੇਰੇ ਨਾਲ ਵੀ ਮਿਸਤਰੀ ਲੱਗੇ ਹੁੰਦੇ, ਉਹ ਮੈਨੂੰ ਪੁੱਛਦੇ ਵੀ ਗੁਣੀਆਂ ਕਿੰਨੇ ਦਾ ਕੱਢਾਂ। ਇਹ YouTube ਤੇ ਵੀਡੀਓ ਪਾਉਣ ਦਾ ਮਕਸਦ ਹੀ ਇਹ ਹੈ ਵੀ ਹਰ ਇੱਕ ਮਿਸਤਰੀ ਨੂੰ ਮੰਨ ਲਓ ਗੁਣੀਏ ਦਾ ਪਤਾ ਲੱਗ ਜੇ। ਤੇ ਇਹ ਤਰੀਕਾ ਸੀਗਾ ਗੁਣੀਆਂ ਕੱਢਣ ਦਾ। ਅੱਡੋ ਅੱਡੀ ਵੀਡੀਓ 'ਚ ਤੁਸੀਂ ਹੈ ਨਾ ਜਿੰਨਾ ਕੁ ਏਰੀਆ ਹੈਗਾ ਉਸੇ ਹਿਸਾਬ ਨਾਲ ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਗੁਣੀਆਂ ਕੱਢਣਾ ਦੱਸਤਾ, ਠੀਕ ਹੈ। ਆਪਣੇ ਚੈਨਲ ਦਾ ਨਾਮ ਹੈ Punjab art culture ਤੇ ਆਪਣੇ ਚੈਨਲ ਤੇ ਮੰਨ ਲਓ ਬਥੇਰੀਆਂ ਵੀਡੀਓ ਪਈਆਂ ਨੇ ਹਵੇਲੀ ਦੀਆਂ, ਕੋਠੀ ਦੀਆਂ, ਦਰਵਾਜ਼ਿਆਂ ਦੀਆਂ, ਪੁਰਾਣੇ ਲੁੱਕ ਦੀਆਂ ਹਵੇਲੀਆਂ ਦੀਆਂ ਤੇ ਕਲਾਸੀਕਲ, ਮਾਡਰਨ। ਤੇ ਜਿਹੜੇ ਬਾਈ ਨੇ ਮੰਨ ਲਓ ਨਕਸ਼ੇ ਦੇ ਆਧਾਰ ਤੇ ਆਪਾਂ ਮਕਾਨ ਮਕੂਨ ਬਣਾਉਣਾ ਹੋਵੇ, ਜੇ ਨਕਸ਼ਾ ਆਪਾਂ ਨੂੰ ਆਈਡੀਆ ਚਾਹੀਦਾ ਵੀ ਕਿੱਦਾਂ ਦਾ ਹੋਣਾ ਚਾਹੀਦਾ, ਤੇ ਆਪਣੇ ਚੈਨਲ ਤੇ ਆ ਕੇ ਵੀਡੀਓ ਚੈੱਕ ਕਰ ਸਕਦਾ ਹੈ। ਕਲਾਸੀਕਲ ਲੁੱਕ ਚਾਹੀਦਾ, ਮਾਡਰਨ ਲੁੱਕ ਚਾਹੀਦਾ ਜਾਂ ਬ੍ਰਿਕ ਫੇਸ ਹਵੇਲੀ, ਜਿਵੇਂ ਅੱਜ ਕੱਲ੍ਹ ਦੌਰ ਚੱਲ ਰਿਹਾ ਦਰਵਾਜ਼ਿਆਂ ਦਾ, ਬ੍ਰਿਕ ਫੇਸ ਹਵੇਲੀਆਂ ਦਾ, ਉਹ ਵੀ ਆਪਣੇ ਚੈਨਲ ਤੇ ਬਥੇਰੀਆਂ ਵੀਡੀਓ ਪਈਆਂ ਤੇ ਆਪਣੇ ਆਪ ਦਾ ਵੀ ਕੰਮ ਕੀਤਾ ਹੋਇਆ ਬਥੇਰਾ। ਇਹ ਚੈਨਲ ਤੇ ਜਿਹੜੀਆਂ ਵੀਡੀਓ ਹੈਗੀਆਂ, ਕੁਛ ਮੈਂ ਮੇਰੇ ਹਿਸਾਬ ਨਾਲ ਡਿਜ਼ਾਈਨ ਵਾਲੀਆਂ ਚੱਕੀਆਂ ਹੈਗੀਆਂ, ਇੱਧਰ ਉੱਧਰੋਂ ਲਈਆਂ, ਕੁਛ ਬਣਾਈਆਂ, ਕੁਛ ਨੌਲੇਜ ਵਾਸਤੇ ਆਪ ਖੁਦ ਤਿਆਰ ਕੀਤੀ ਹੈ, ਠੀਕ ਹੈ। ਤੇ ਮਿਸਤਰੀਆਂ ਨੂੰ ਸੌਖਾ ਹੋ ਜੇ, ਇਸੇ ਤਰੀਕੇ ਨਾਲ ਆਪਾਂ ਮੰਨ ਲਓ ਲੈ ਕੇ ਚੱਲਦੇ ਹਾਂ। ਚੈਨਲ ਵੀ ਆਪਣਾ ਮਿਸਤਰੀਆਂ ਦਾ ਹੈਗਾ ਤੇ ਮਿਸਤਰੀਆਂ ਬਾਈਆਂ ਦੀ ਸਪੋਰਟ ਸਾਨੂੰ ਚਾਹੀਦੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਹੋ ਸਕੇ ਇਹ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇਹ ਆਮ ਮਿਸਤਰੀ ਤੱਕ ਜਦੋਂ ਵੀਡੀਓ ਪਹੁੰਚੂਗੀ ਤਾਂ ਹੀ ਬੰਦਾ ਮੰਨ ਲਓ ਇਹ ਗੁਣੀਏ ਤੇ ਆ ਕੇ ਅੜ ਜਾਂਦਾ ਮਿਸਤਰੀ। ਮਿਸਤਰੀ ਗੁਣੀਏ ਤੇ ਆ ਕੇ ਹੀ ਅੜ ਜਾਂਦਾ, ਕਹਿੰਦਾ ਯਾਰ ਗੁਣੀਆਂ ਨਹੀਂ ਕੱਢਣਾ ਆਉਂਦਾ। ਜੇ ਇਹ ਵੀਡੀਓ ਗੁਣੀਏ ਦੀ ਆਪਣੇ ਕੋਲ ਸੇਵ ਪਈ ਹੋਊਗੀ, ਭਾਵੇਂ ਇਹਦਾ ਸਕਰੀਨਸ਼ਾਟ ਲੈ ਲਓ ਵੀਡੀਓ ਦਾ ਤੇ ਭਾਵੇਂ ਤੁਸੀਂ ਮੰਨ ਲਓ ਇਹ ਵੀਡੀਓ ਨੂੰ ਸੇਵ ਕਰ ਲਓ, ਡਾਊਨਲੋਡ ਕਰ ਲਓ। ਮੰਨ ਲਓ ਇਹ ਤੁਹਾਡੇ ਕੋਲ ਵੀਡੀਓ ਹੋਊਗੀ, ਤੁਹਾਨੂੰ ਗੂਣੀਏ ਦਾ ਤੁਹਾਨੂੰ ਕੋਈ ਦਿੱਕਤ ਨਹੀਂ ਆਣੀ। ਕਿਸੇ ਠੇਕੇਦਾਰ ਨੇ ਤੁਹਾਨੂੰ ਐ ਨਹੀਂ ਕਹਿਣਾ ਵੀ ਨੋ। ਕਈ ਮਿਸਤਰੀ ਹੁੰਦੇ ਆ ਵੀ ਨਵੇਂ ਨਵੇਂ ਸਿੱਖੇ ਹੁੰਦੇ ਆ, ਗੁਣੀਆਂ ਦਾ ਨਹੀਂ ਪਤਾ ਹੁੰਦਾ, ਭੁੱਲ ਜਾਂਦਾ, ਪਤਾ ਹੁੰਦਾ ਫਿਰ ਵੀ ਭੁੱਲ ਜਾਂਦਾ। ਤੇ ਵੀਡੀਓ 'ਚ ਜੇ ਵੀਡੀਓ ਪਈ ਹੋਊਗੀ, ਉਦੋਂ ਹੀ ਵੀਡੀਓ ਚੈੱਕ ਕੀਤੀ, ਆਪਦਾ ਗੁਣੀਆਂ ਕੱਢਿਆ, ਨਾ ਠੇਕੇਦਾਰ ਨੂੰ ਨਾ ਮਾਲਕ ਨੂੰ ਇਹ ਨਾ ਲੱਗੇ ਵੀ ਹਾਂ, ਇਹ ਬੰਦੇ ਨੂੰ ਗੁਣੀਆਂ ਕੱਢਣਾ ਨਹੀਂ ਆਉਂਦਾ, ਠੀਕ ਹੈ। ਤੇ ਕਈ ਵਾਰੀ ਬੰਦਾ ਭੁੱਲ ਜਾਂਦਾ, ਕਈਆਂ ਨੂੰ ਤਾਂ ਚਲੋ ਆਉਂਦਾ ਨਹੀਂ, ਕਈਆਂ ਨੂੰ ਮੰਨ ਲਓ ਬਥੇਰੇ ਭੁੱਲ ਜਾਂਦੇ ਆ। ਆਪਾਂ ਉਹ ਮੰਨ ਲਓ ਕੰਮ ਦੇਖ ਕੇ ਰੱਖਿਆ ਵੀ ਹਾਂ, ਵੀਡੀਓ ਤਾਂ ਬਣਾਈਏ, ਤਾਂ ਹੀ ਮੈਂ ਮੇਰੇ ਫੇਸ ਦੀ ਨਹੀਂ, ਸਿਰਫ ਕਾਗਜ਼ ਤੇ ਦੇਸੀ ਤਰੀਕੇ ਦਾ ਗੁਣੀਆਂ ਕੱਢਿਆ। ਵੀਡੀਓ ਦੇਖਣ ਲਈ ਧੰਨਵਾਦ ਤੇ ਰੱਬ ਰਾਖਾ।